ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਕ੍ਰੀਏਸ਼ਨ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਤੁਹਾਨੂੰ ਪਤਾ ਕਿ ਆਪਾਂ ਹਰ ਰੋਜ਼ ਇੱਕ ਨਵੇਂ ਸਾਈਜ਼ ਦੀ ਜਿਹੜੀ ਵੀਡੀਓ ਉਹਦੀ ਕਟਿੰਗ ਜਾਂ ਉਹਦੀ ਸਟਿਚਿੰਗ ਆਪਾਂ ਅਪਲੋਡ ਕਰਦੇ ਆਂ, ਤੇ ਕੁਛ ਕੁ ਭੈਣਾਂ ਦਾ ਨਾ ਮੈਨੂੰ ਮੈਸੇਜ ਆਉਂਦਾ ਪਿਆ ਸੀਗਾ ਕਿ ਹੈਵੀ ਸਾਈਜ਼ ਦੇ ਪੈਂਟ ਪਲਾਜੋ ਦੀ ਸਾਨੂੰ ਕਟਿੰਗ ਦੱਸੋ, ਤੇ ਕੁਛ ਭੈਣਾਂ ਦਾ ਮੈਨੂੰ ਇਹ ਮੈਸੇਜ ਆਉਂਦਾ ਪਿਆ ਸੀ ਕਿ ਸਾਨੂੰ ਛੋਟੇ ਬੱਚੇ ਦੇ ਸਾਈਜ਼ ਦੀ ਜਿਹੜੀ ਉਹ ਕਟਿੰਗ ਦੱਸੋ। ਸੋ ਜਿੰਨਾ ਭੈਣਾਂ ਦੇ ਛੋਟੇ ਬੱਚਿਆਂ ਦੇ ਸਾਈਜ਼ ਦੀ ਕਟਿੰਗ ਚਾਹੀਦੀ ਹੈ ਨਾ, ਉਹ ਮੈਨੂੰ ਨਾਲ ਏਜ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਵੀ ਪੰਜ ਸਾਲ ਦੇ ਬੱਚੇ ਦੀ ਤੁਸੀਂ ਕਹਿੰਦੇ ਪਏ ਹੋ ਕਿ ਦਸ ਸਾਲ ਦੇ ਬੱਚੇ ਦੀ ਕਹਿੰਦੇ ਪਏ ਹੋ, ਠੀਕ ਹੈ। ਇਹ ਹੁਣ ਜਿਹੜਾ ਅੱਜ ਆਪਾਂ ਇਹ ਪਲਾਜੋ ਕੱਟਣ ਲੱਗੇ ਆ, ਇਹ ਹੈਵੀ ਸਾਈਜ਼ ਦਾ ਵਾ, ਠੀਕ ਹੈ। ਜਿਹੜੀਆਂ ਭੈਣਾਂ ਦੇ weight ਥੋੜ੍ਹੇ ਜ਼ਿਆਦੇ ਆ, ਉਹਨਾਂ ਦਾ ਪਲਾਜੋ ਦੀ ਕਟਿੰਗ ਕਰਨੀ ਤੇ ਸਟਿਚਿੰਗ ਕਰਨੀ ਥੋੜ੍ਹੀ ਔਖੀ ਹੁੰਦੀ ਆ, ਫਿਨਿਸ਼ਿੰਗ ਦੇਣੀ ਵੀ ਔਖੀ ਹੁੰਦੀ, ਕਿਉਂਕਿ ਹੈਵੀ ਸਾਈਜ਼ ਦੀ ਜਿਹੜੀ ਉਹ ਸ਼ੇਪ ਉੱਦਾਂ ਨਹੀਂ ਆਉਂਦੀ ਜਿਵੇਂ ਪਤਲੀਆਂ ਜਿਨ੍ਹਾਂ ਦੀ ਮਤਲਬ weight ਘੱਟ ਆ ਉੱਦਾਂ ਆਉਂਦੀ। ਪਰ ਇਹ ਆਪਾਂ ਇਸ ਤਰੀਕੇ ਦੇ ਨਾਲ ਕੱਟਾਂਗੇ ਵੀ ਇਹਦੀ ਸ਼ੇਪ ਪੂਰੀ ਪਰਫੈਕਟ ਆਊਗੀ, ਕਿਸੇ ਪਾਸਿਓਂ ਵੀ ਚੱਕਿਆ ਨਹੀਂ। ਕਈ ਵਾਰੀ ਹੁੰਦਾ ਨਾ ਚੱਕਮਾ ਜਿਹਾ ਬਣ ਜਾਂਦਾ ਵੀ ਖਿੱਚ ਪੈਂਦੀ ਆ, ਉਹ ਚੀਜ਼ ਨਹੀਂ ਹੋਊਗੀ। ਸੋ ਇਹ ਕਟਿੰਗ ਕਿੱਦਾਂ ਕਰਨੀ ਆ, ਪੂਰੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ। ਤੇ ਜਿਹੜੀਆਂ ਮੇਰੀਆਂ ਭੈਣਾਂ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰਦੀਆਂ ਪਈਆਂ, ਤੇ ਉਹਨਾਂ ਦੀ ਰਿਕੁਐਸਟ ਆ ਮੇਰੀ ਕਿ ਉਹ ਪੂਰੇ ਮਤਲਬ ਇੱਕ ਪਹਿਲੀ ਵਾਰ ਚ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖੋ। ਜੇ ਤੁਹਾਨੂੰ ਵੀਡੀਓ ਸਮਝ ਲੱਗੀ, ਲਾਈਕ ਤੇ ਕਮੈਂਟ 'ਚ ਮੈਨੂੰ ਦੱਸਣਾ ਨਾ ਭੁੱਲਿਓ ਭੁੱਲਿਓ ਕਿ ਕਿਵੇਂ ਲੱਗੀ ਤੁਹਾਨੂੰ ਕਟਿੰਗ, ਤੇ ਸ਼ੇਅਰ ਜ਼ਰੂਰ ਕਰਿਓ। ਸੋ ਆਪਾਂ ਜਿਹੜੀ ਕਟਿੰਗ ਸ਼ੁਰੂ ਕਰਦੇ ਹਾਂ, ਜੇ ਤੁਸੀਂ ਵੀ ਕਟਿੰਗ ਕਰਨੀ ਆ ਉਹਦਾ ਨਾਪ ਨੂਪ ਆਪਦਾ ਲੈ ਕੇ ਬੈਠੋ, ਕੈਂਚੀ ਤੇ ਜਿਹੜਾ ਆਹ ਇੰਚੀ ਟੇਪ ਤੇ ਨਿਸ਼ਾਨੀ ਲਾਉਣ ਵਾਲਾ ਮਾਰਕਰ ਲੈ ਕੇ ਬੈਠੋ। ਆਪਾਂ ਕਟਿੰਗ ਕਿਵੇਂ ਕਰਨੀ ਹੈ ਮੈਂ ਹੁਣ ਤੁਹਾਨੂੰ ਦੱਸਦੀ ਹਾਂ। ਦੇਖੋ, ਉਹਦੇ ਵਾਸਤੇ ਆ ਕੱਪੜਾ ਲਿਆ ਵਾ, ਠੀਕ ਹੈ। ਕੱਪੜੇ ਨੂੰ ਜਿਹੜਾ ਤੁਸੀਂ ਕੀ ਆ ਇਹਨੂੰ ਪੁੱਠਾ ਕਰ ਲੈਣਾ, ਜਿਹੜੀ ਰੋਂਗ ਆ ਦੇਖੋ ਪੁੱਠਾ ਪਾਸਾ ਇਹਦਾ ਕਰ ਲੈਣਾ ਇਦਾਂ। ਆ ਦੇਖੋ ਇਦਾਂ ਆਪਾਂ ਕਰ ਲਿਆ ਪੁੱਠਾ ਪਾਸਾ। ਆ ਦੇਖੋ, ਹੁਣ ਤੁਹਾਨੂੰ ਮੈਂ ਪਿਛਲੀ ਜਿਹੜੀ ਆਪਾਂ ਕਟਿੰਗ ਕੀਤੀ ਸੀਗੀ ਸ਼ਰਟ ਦੀ, ਉਹਦੇ 'ਚ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਪੱਤੀਆਂ ਦਾ ਧਿਆਨ ਜ਼ਰੂਰ ਰੱਖਣਾ ਵਾ, ਵੀ ਪੱਤੀਆਂ ਸਾਰੇ ਪਾਸੇ ਉੱਪਰ ਨੂੰ ਜਾਣੀਆਂ ਚਾਹੀਦੀਆਂ ਵਾ, ਠੀਕ ਹੈ। ਇੱਧਰ ਦੇਖੋ, ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਹੁਣ ਕੱਟ ਕਰ ਦਾਂਗੇ ਇੱਧਰਲੇ ਪਾਸਿਓਂ। ਆ ਦੇਖੋ, ਬਰਾਬਰ ਕਰਕੇ ਨਾ ਆਪਾਂ ਦੋਨੇ ਕੱਪੜੇ ਦੋਨੇ ਪਾਸੇ ਬਰਾਬਰ ਕਰਕੇ ਆਪਾਂ ਆਹ ਚੀਜ਼ ਜਿਹੜੀ ਸੈਂਟਰ ਵਾਲੀ ਕਟਿੰਗ ਕਰਕੇ ਇਹ ਪੱਤੀਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਐਡਜਸਟ ਕਰ ਲਾਂਗੇ, ਪੱਤੀਆਂ ਪਿਛਲੇ ਪਾਸੇ ਵੀ ਤੇ ਅਗਲੇ ਪਾਸੇ ਵੀ ਉੱਪਰ ਨੂੰ ਜਾਣ। ਆ ਦੇਖੋ, ਆ ਉੱਪਰ ਨੂੰ ਜਾਂਦੀਆਂ, ਆ ਥੱਲੇ ਨੂੰ ਜਾਂਦੀਆਂ ਸੀ, ਇਹਨਾਂ ਨੂੰ ਵੀ ਆਪਾਂ ਸੈੱਟ ਕਰ ਲੈਣਾ ਤਾਂ ਕਿ ਉੱਪਰ ਨੂੰ ਜਾਣ ਇਹ ਪੱਤੀਆਂ। ਆ ਦੇਖੋ, ਇਦਾਂ ਸੈੱਟ ਕਰਾਂਗੇ, ਇੱਕ ਦੂਜੇ ਦੇ ਉੱਪਰ ਰੱਖ ਲਾਂਗੇ ਇਹਨਾਂ ਨੂੰ ਆਪਾਂ। ਮਤਲਬ ਜਿਹੜੇ ਸਿੱਧੇ ਪਾਸੇ ਦੋਨੇ ਅੰਦਰਲੇ ਪਾਸੇ ਕਰ ਲਓ, ਜਿਹੜੇ ਪੁੱਠੇ ਪਾਸੇ ਆ ਦੋਨੇ ਬਾਹਰਲੀ ਸਾਈਡ ਕੱਢ ਲਓ। ਆ ਦੇਖੋ, ਇਦਾਂ ਆਪਾਂ ਸੈੱਟ ਕਰਕੇ ਰੱਖ ਲਾਂਗੇ।
ਚਾਰੇ ਕੰਨੀਆਂ ਜਿਹੜਾ ਦੇਖੋ ਭਾਰਾ, ਜੇ ਹੈਵੀ ਹੈ ਨਾ, weight ਜ਼ਿਆਦਾ ਵਾ, ਠੀਕ ਹੈ, ਫਿਰ ਤੁਸੀਂ ਕਿੱਦਾਂ ਕਰਨਾ, ਆਹ ਦੇਖੋ ਚਾਰੇ ਪਾਸਿਆਂ ਨੂੰ ਤੁਸੀਂ ਇੱਦਾਂ ਜੋੜ ਲੈਣਾ, ਇੱਦਾਂ ਆਪਾਂ ਡਬਲ ਕਰ ਲੈਣਾ। ਆਹ ਦੇਖੋ ਇਸ ਤਰੀਕੇ ਦੇ ਨਾਲ। ਦੇਖੋ ਆਪਾਂ ਸੈੱਟ ਕਰ ਲਿਆ। ਆਹ ਬੰਦ ਸਾਈਡ ਉਧਰਲੇ ਪਾਸੇ ਰੱਖੀ ਆ। ਆਪਾਂ ਕਟਿੰਗ ਇਸ ਤਰੀਕੇ ਨਾਲ ਕਰਾਂਗੇ ਜਿਹੜਾ ਆਹ ਬੰਦ ਕੱਪੜਾ, ਜੋ ਸਾਂਝਾ ਕੱਪੜਾ ਨਿਕਲ ਜਾਏ, ਆਪਣੇ ਕਿਸੇ ਯੂਜ਼ 'ਚ ਆ ਜਾਊਗਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ ਉੱਪਰੋਂ ਚਾਰ ਇੰਚ ਦਾ ਛੱਡ ਦੇਣਾ ਮਾਰਜਨ, ਪੂਰੇ ਚਾਰ ਇੰਚ ਦਾ। ਆ ਦੇਖੋ ਇਹ ਪੂਰੇ ਚਾਰ ਇੰਚ ਦਾ ਉੱਪਰੋਂ ਤੁਸੀਂ ਮਾਰਜਨ ਛੱਡ ਦੇਣਾ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਲੈਣਾ। ਆ ਦੇਖੋ ਮਿਲਾ ਲਿਆ। ਹੁਣ ਉੱਪਰੋਂ ਥੱਲੇ ਨੂੰ ਤੁਸੀਂ ਦੇਖਣਾ ਕਿ ਆਸਣ ਕਿੰਨਾ ਆਪਣਾ, ਠੀਕ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਹ ਜਿਹੜੀ ਸਾਈਡ ਨਾ ਇੱਧਰਲੇ ਪਾਸੇ ਇੱਕ ਦੀ ਨਿਸ਼ਾਨੀ ਲਾ ਦਿਓ, ਇੱਕ ਇੰਚ ਦੀ। ਇੱਕ ਦੀ ਨਹੀਂ ਲਾਉਣੀ ਤਾਂ ਭਾਵੇਂ ਤੁਸੀਂ ਅੱਧੇ ਇੰਚ ਦੀ ਨਿਸ਼ਾਨੀ ਲਾ ਦਿਓ, ਉਹ ਵੀ ਬਹੁਤ ਆ। ਇੱਥੋਂ ਅੱਧੇ ਇੰਚ ਦੀ ਨਿਸ਼ਾਨੀ ਲਾ ਦਿਓ, ਪੂਰੀ ਲੰਬੀ ਤੱਕ ਲਾ ਦਿਓ ਨਿਸ਼ਾਨੀ। ਆਹ ਨਿਸ਼ਾਨੀ ਤੁਸੀਂ ਲਾ ਦੇਣੀ, ਅੱਧ ਤੇ ਆ ਗਏ। ਹੁਣ ਜਿੱਥੇ ਤੁਸੀਂ ਚਾਰ ਇੰਚ ਦਾ ਉੱਪਰ ਮਾਰਜਨ ਛੱਡਿਆ ਨਾ, ਉੱਥੋਂ ਥੱਲੇ ਨੂੰ ਦੇਖੋਗੇ ਲੰਬਾਈ ਕਿੰਨੀ ਆ। ਹੁਣ ਦੇਖੋ ਇੱਧਰ ਦੇਖੋ, ਇਹ ਜਿਹੜੀ ਪਲਾਜ਼ੋ ਦੀ ਲੰਬਾਈ ਆ, ਇਹ ਜਿਹੜੀ ਚਾਹੀਦੀ ਆ ਰੈਡੀ, ਉਹ ਚਾਹੀਦੀ ਸੈਂਤੀ ਇੰਚ। ਇੱਧਰੋਂ ਵੀ ਸੈਂਤੀ ਇੰਚ ਤੇ ਨਿਸ਼ਾਨੀ ਲਾ ਲਈ ਆਪਾਂ, ਇੱਧਰੋਂ ਵੀ ਸੈਂਤੀ ਤੇ ਨਿਸ਼ਾਨੀ ਲਾ ਲਈ। ਇਹ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲਾਂਗੇ। ਆ ਦੇਖੋ ਇਹ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਲਿਆ। ਹੁਣ ਇੱਥੇ ਵੀ ਤੁਸੀਂ ਜਿਹੜਾ ਇੱਕ ਇੰਚ ਦੇ ਮਾਰਜਨ, ਅੱਧਾ ਇੰਚ ਦੇ ਮਾਰਜਨ ਦੀ ਨਿਸ਼ਾਨੀ ਲਾ ਲੈਣੀ ਆ ਆਹ ਵਾਲੀ ਸਾਈਡ ਤੇ। ਆਹ ਦੇਖੋ ਆਹ ਵਾਲੀ ਸਾਈਡ ਤੇ ਇੱਧਰਲੇ ਪਾਸੇ ਅੱਧਾ ਇੰਚ ਦੀ ਤੁਸੀਂ ਨਿਸ਼ਾਨੀ ਲਾ ਲੈਣੀ। ਆ ਦੇਖੋ ਧਿਆਨ ਦੇ ਨਾਲ ਇੱਧਰਲੇ ਪਾਸੇ। ਹੁਣ ਕੀ ਕਰਨਾ ਹੈ ਨਾ, ਦੋਨ ਇਹ ਸਾਰੀ ਨਿਸ਼ਾਨੀ ਨੂੰ ਆਪਾਂ ਸਿੱਧੀ ਆਪਸ 'ਚ ਮਿਲਾ ਦਾਂਗੇ, ਠੀਕ ਹੈ। ਹੁਣ ਕੀ ਕਰਨਾ ਤੁਸੀਂ ਉੱਪਰੋਂ ਇੱਧਰਲੇ ਪਾਸੇ ਦੇਖੋ, ਇੱਧਰੋਂ ਹੁਣ ਤੁਸੀਂ ਮੇਨ ਦੇਖਣਾ ਵਾ ਕਿ ਥਾਈ ਕਿੰਨਾ ਵਾ, ਠੀਕ ਹੈ। ਦੇਖੋ ਪੂਰੀ ਤੁਸੀਂ ਹਿੱਪ ਨੂੰ ਨਾਪਣਾ, ਐਦਾਂ ਨਾਪਣਾ ਪੂਰਾ ਤੁਸੀਂ ਗੋਲਾਈ ਦੇ ਵਿੱਚ ਐਦਾਂ, ਠੀਕ ਹੈ। ਮੰਨ ਲਓ ਵੀ ਜੇ ਤੁਹਾਡਾ ਚਾਲੀ ਆਉਂਦਾ ਤੇ ਤੁਸੀਂ ਦਸ ਇੰਚ ਦੇ ਹਿਸਾਬ ਦੇ ਨਾਲ ਰੱਖਣਾ, ਪਰ ਮੇਰੇ ਕਸਟਮਰ ਦਾ ਜਿਹੜਾ ਥਾਈ ਉਹ ਹੈਗਾ ਚੌਦਾਂ ਇੰਚ ਤਿਆਰ। ਇੱਥੇ ਚੌਦਾਂ ਤੇ ਨਿਸ਼ਾਨੀ ਲਾਤੀ।
ਠੀਕ ਹੈ, ਚੌਦਾਂ ਤੋਂ ਥੱਲੇ ਹੁਣ ਆਪਾਂ ਦੇਖਣਾ ਝੋਲੀ ਕਿੰਨੀ ਹੈ ਇਹਦੀ, ਜਿਹਨੂੰ ਤੁਸੀਂ ਆਸਣ ਕਹਿ ਦਿੰਦੇ ਆ। ਆਸਣ ਵੀ ਇਹਨਾਂ ਦਾ ਚੌਦਾਂ ਇੰਚ ਆ, ਠੀਕ ਹੈ, ਸੌਰੀ ਪੰਦਰਾਂ ਇੰਚ, ਠੀਕ ਹੈ। ਦੇਖੋ ਆਸਣ ਇਹਨਾਂ ਦਾ ਪੰਦਰਾਂ ਇੰਚ ਆ, ਆ ਪੰਦਰਾਂ ਇੰਚ ਤੇ ਆਪਾਂ ਨਿਸ਼ਾਨੀ ਲਾਤੀ। ਇਹ ਪੂਰੇ ਹੈਵੀ ਸਾਈਜ਼ ਦਾ ਵਾ, ਠੀਕ ਹੈ। ਤੁਹਾਡੇ ਕੋਲ ਜੇ ਕੋਈ ਭੈਣ ਹੈ ਜਿਹਨਾਂ ਦਾ weight ਬਹੁਤ ਜ਼ਿਆਦਾ ਪਲਾਜੋ ਪਾਉਣਾ ਚਾਹੁੰਦੇ, ਫਿਰ ਤੁਸੀਂ ਇਸ ਤਰੀਕੇ ਦੇ ਨਾਲ ਉਹਨਾਂ ਦਾ ਇਹ ਨਾਪ ਹੀ ਲਓਗੇ ਪੂਰਾ ਤੁਸੀਂ, ਠੀਕ ਹੈ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਤੁਸੀਂ ਆਪਸ 'ਚ ਮਿਲਾ ਦਿਓ। ਮਿਲਾਤਾ। ਹੁਣ ਜੇ ਤੁਸੀਂ ਚੌਦਾਂ ਦੀ ਨਿਸ਼ਾਨੀ ਲਾਈ ਨਾ, ਇਦੋਂ ਪਰਾਂ ਨੂੰ ਢਾਈ ਇੰਚ ਤੇ ਨਿਸ਼ਾਨੀ ਲਾਓ। ਆ ਦੇਖੋ ਆਪਾਂ ਢਾਈ ਇੰਚ ਤੇ ਨਿਸ਼ਾਨੀ ਲਾਤੀ, ਆ ਲਾਤੀ ਨਿਸ਼ਾਨੀ। ਹੁਣ ਇੱਥੋਂ ਤੁਸੀਂ ਇੱਥੇ ਪੰਦਰਾਂ ਦੀ ਲਾਈ ਸੀ ਨਾ, ਇੱਥੋਂ ਵੀ ਥੱਲੇ ਤੁਸੀਂ ਪੰਦਰਾਂ ਤੇ ਨਿਸ਼ਾਨੀ ਲਾ ਦਿਓ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਦਿਓ। ਆ ਨਿਸ਼ਾਨੀ ਮਿਲਾ ਤੀ। ਹੁਣ ਕੀ ਕਰਨਾ ਤੁਸੀਂ, ਇੱਧਰਲੇ ਪਾਸੇ ਆ ਜਾਓ, ਆ ਲਾਸਟ ਵਾਲੇ ਪਾਸੇ। ਇੱਕ ਮਿੰਟ ਆਪਾਂ ਥੋੜਾ ਉੱਪਰ ਕਰ ਲੈਂਦੇ ਆ ਕੱਪੜੇ ਨੂੰ, ਇੱਕ ਮਿੰਟ ਰੁਕੋ। ਉੱਪਰਲੇ ਪਾਸੇ ਆਪਣਾ ਕੰਮ ਨਿਬੜ ਗਿਆ ਸਾਰਾ। ਹੁਣ ਇੱਧਰਲੇ ਪਾਸੇ ਆ ਜਾਓ। ਇੱਥੇ ਤੁਸੀਂ ਕੀ ਕਰਨਾ, ਤੁਸੀਂ ਹੁਣ ਦੇਖਣਾ ਮੇਨ ਪਹੁੰਚਾ ਕਿੰਨਾ ਵਾ ਕਸਟਮਰ ਦਾ। ਹੁਣ ਆਹ ਚੀਜ਼ ਦੇਖੋ, ਆਹ ਕਿੰਨੀ ਲਾਈ ਹੈ ਤੁਸੀਂ ਨਿਸ਼ਾਨੀ, ਇਹ ਲਾਈ ਹੈ ਚੌਦਾਂ ਤੇ। ਇੱਥੇ ਚੌਦਾਂ ਦਾ ਤੁਸੀਂ ਅੱਧ ਲੈ ਲੈਣਾ। ਆ ਇੱਕ ਮਿੰਟ, ਆ ਚੌਦਾਂ ਨਾ, ਇੱਥੋਂ ਤੁਸੀਂ ਸੱਤ ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਆ ਦੇਖੋ ਸੱਤ ਤੇ ਨਿਸ਼ਾਨੀ ਲੈ ਲਾ ਲਈ ਆਪਾਂ। ਇੱਥੇ ਵੀ ਆਪਾਂ ਆਹ ਦੇਖੋ ਇੱਥੋਂ ਵੀ ਸੱਤ ਤੇ ਨਿਸ਼ਾਨੀ ਲਾ ਲਈ। ਆਹ ਮਾਰਜਨ ਤੋਂ ਬਿਨਾ, ਮਾਰਜਨ ਬਾਹਰ ਨੂੰ ਕੱਢ ਕੇ ਨਾ ਇੱਥੋਂ ਲੈ ਕੇ, ਮਤਲਬ ਇੱਥੇ ਇੱਕ ਦਾ ਪੁਆਇੰਟ ਰੱਖੋ, ਇੱਥੋਂ ਇੱਧਰ ਨੂੰ ਸੱਤ ਤੇ ਨਿਸ਼ਾਨੀ ਲਾਉਣੀ। ਇੱਧਰ ਵੀ ਇੱਕ ਦਾ ਪੁਆਇੰਟ ਤੁਸੀਂ ਮਾਰਜਨ ਵਾਲੀ ਸਾਈਡ ਇੱਥੋਂ ਇੱਥੇ ਸੱਤ ਦੀ ਨਿਸ਼ਾਨੀ ਲਾ ਲਓ। ਆਹ ਤੁਸੀਂ ਸੱਤ ਦੀ ਨਿਸ਼ਾਨੀ ਲਾ ਲਈ। ਹੁਣ ਸੱਤ ਤੋਂ ਹੁਣ ਪਹੁੰਚਾ ਕਿੱਦਾਂ ਰੱਖਣਾ, ਹੁਣ ਪਹੁੰਚਾ ਹੈਗਾ ਇਹਨਾਂ ਦਾ ਸੱਤ, ਸੱਤ ਦਾ ਅੱਧ ਕਰ ਲਓ ਕਿੰਨਾ ਹੁੰਦਾ ਸਾਢੇ ਤਿੰਨ। ਜਿੱਥੇ ਤੁਸੀਂ ਸੱਤ ਦੀ ਨਿਸ਼ਾਨੀ ਲਾਈ ਤੇ ਸਾਢੇ ਤਿੰਨ ਦਾ ਮਾਰਜਨ ਰੱਖੋ, ਤੇ ਇੱਥੋਂ ਇੱਧਰ ਨੂੰ ਤੇ ਇੱਥੇ ਸੱਤ ਦੇ ਨਿਸ਼ਾਨ ਲਾਈ, ਇਹ ਆਪਣਾ ਪਹੁੰਚਾ ਬਣ ਗਿਆ। ਹੁਣ ਜਿਹੜੀ ਆਹ ਨਿਸ਼ਾਨੀ ਤੁਸੀਂ ਲਾਈ, ਇਹਨੂੰ ਇਹਦੇ ਨਾਲ ਮਿਲਾਉਣਾ ਤੇ ਇਹਨੂੰ ਇਹਦੇ ਨਾਲ ਮਿਲਾਉਣਾ। ਕਈ ਵਾਰੀ ਮੈਨੂੰ ਭੈਣਾਂ ਦਾ ਕਮੈਂਟ ਆ ਜਾਂਦਾ ਕਿ ਤੁਹਾਡੇ ਕੋਲੇ ਸਕੇਲ ਨਹੀਂ ਆ, ਤਾਂ ਮੈਂ ਉਹਨਾਂ ਨੂੰ ਦੱਸਦਾ ਕਿ ਸੱਚੀ ਮੇਰੇ ਕੋਲ ਸਕੇਲ ਨਹੀਂ, ਮੈਂ ਸਕੇਲ ਨਾਲ ਨਹੀਂ ਕਰਦੀ ਗੀ, ਮੈਂ ਇੱਦਾਂ ਇੰਚ ਟੇਪ ਦੇ ਨਾਲ ਹੀ ਸਾਰੀ ਸਟਿਚਿੰਗ ਜਿਹੜੀ ਕਰਦੀ ਆ, ਠੀਕ ਹੈ। ਆਹ ਦੇਖੋ ਆਹ ਲਾ ਲਈ ਆਪਾਂ ਨਿਸ਼ਾਨੀ। ਹੁਣ ਕੀ ਕਰਨਾ, ਆਹ ਜਿਹੜੀ ਨਿਸ਼ਾਨੀ ਨੂੰ ਇਹਦੇ ਨਾਲ ਮੈਚ ਕਰ ਦਿਓ। ਜੇ ਤੁਹਾਡੇ ਕੋਲ ਸਕੇਲ ਹੈ ਨਹੀਂ, ਜ਼ਰੂਰੀ ਨਹੀਂ ਹੁੰਦਾ ਸਕੇਲ ਹੀ ਚਾਹੀਦਾ, ਤੁਸੀਂ ਫੀਤੇ ਨਾਲ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਨਿਸ਼ਾਨੀ ਲਾ ਸਕਦੇ ਆ।
ਆ ਦੇਖੋ ਲਾ ਲਈ ਆਪਾਂ, ਡਾਰਕ ਦੇ ਨਾਲ ਲਾ ਦਿੰਦੇ ਹਾਂ, ਤੁਹਾਨੂੰ ਈਜ਼ੀਲੀ ਵਿਜ਼ੀਬਲ ਹੋ ਜਾਊਗਾ। ਆ ਦੇਖੋ ਲੱਗ ਗਈ। ਹੁਣ ਤੁਸੀਂ ਕੀ ਕਰਨਾ, ਇੱਥੋਂ ਇੱਕ ਇੰਚ ਦੇ ਹਿਸਾਬ ਤੇ, ਜਿਵੇਂ ਆਹ ਦੇਖੋ ਇੱਥੇ ਇੱਕ ਇੰਚ ਆ, ਜੇ ਤੁਹਾਡੇ ਕੋਲੇ ਜੇ ਹੈਗੀ ਆ ਤਾਂ ਠੀਕ ਆ, ਜੇ ਜੇ ਵਾਲੀ ਸ਼ੇਪ ਦੇ ਨਾਲ ਨਹੀਂ ਤਾਂ ਇੱਥੋਂ ਇੱਕ ਇੰਚ ਤੇ ਨਿਸ਼ਾਨੀ ਲਾਓਗੇ। ਆਹ ਜਿਹੜੀ ਇੱਕ ਇੰਚ ਦੀ ਤੁਸੀਂ ਨਿਸ਼ਾਨੀ ਲਾਈ ਹੈ ਦੇਖੋ, ਇੱਥੋਂ ਐ ਘੁਮਾ ਕੇ ਗੋਲਾਈ ਦੇ ਵਿੱਚ ਤੁਸੀਂ ਆਹ ਜਿਹੜੀ ਆਹ ਨਿਸ਼ਾਨੀ ਲਾ ਦੋਗੇ। ਇਹ ਆਪਣੀ ਬਣ ਗਈ ਆਸਣ ਦੀ। ਇਹ ਆ ਗਿਆ ਫਰੰਟ ਸਾਈਡ ਦਾ, ਠੀਕ ਹੈ। ਹੁਣ ਜਿਹੜੀ ਆਹ ਚੀਜ਼ ਹੈ ਤੁਸੀਂ ਇੱਥੋਂ ਕੀ ਕਰਨਾ, ਦੇਖੋ ਇਹਦਾ ਅੱਧ ਲੈ ਲੈਣਾ, ਇਹਦਾ ਅੱਧ ਸੀਗਾ ਸੱਤ ਇੰਚ, ਇਹਦਾ ਅੱਧ ਹੈਗਾ ਸੱਤ ਇੰਚ ਪੂਰਾ। ਸੱਤ ਇੰਚ ਤੋਂ ਦੋ ਇੰਚ ਇੱਧਰ ਨੂੰ, ਦੋ ਨਹੀਂ ਢਾਈ ਲਓ ਤੁਸੀਂ, ਢਾਈ ਇੰਚ ਇੱਧਰ ਨੂੰ ਤੇ ਢਾਈ ਇੰਚ ਹੀ ਇੱਧਰ ਨੂੰ ਆਪਾਂ ਨਿਸ਼ਾਨੀ ਲਾਵਾਂਗੇ ਇੱਕ। ਤੇ ਜਿਹੜੀ ਇਹ ਢਾਈ ਇੰਚ ਨਿਸ਼ਾਨੀ, ਇਹਨੂੰ ਥੱਲੇ ਪੰਜ ਇੰਚ, ਪੰਜ ਇੰਚ ਥੱਲੇ ਨੂੰ ਤੇ ਇੱਧਰ ਵੀ ਪੰਜ ਇੰਚ, ਇਹ ਆਪਾਂ ਪਾਵਾਂਗੇ ਇਹਦੀਆਂ ਪਲੇਟਾਂ, ਠੀਕ ਹੈ। ਇਹ ਪਲੇਟਾਂ ਦੀ ਨਿਸ਼ਾਨੀ ਲਾ ਲਈ ਆਪਾਂ, ਕਿਉਂਕਿ ਤੁਸੀਂ ਵੇਖਿਓ ਕਿਤੇ ਜੈਂਟਸ ਦੀ ਪੈਂਟ ਵੇਖਿਓ, ਇੱਥੇ ਐ ਸਲਾਈਆਂ ਇੱਥੇ ਵਲ ਪਾਏ ਹੁੰਦੇ ਆ, ਉਹਦੇ ਨਾਲ ਜਿਹੜਾ ਫਰੰਟ ਪਾਸਾ ਨਾ ਉਹ ਤਾਂ ਫਲਫੀ ਫਲਫੀ ਨਹੀਂ ਲੱਗਦਾ, ਮਤਲਬ ਸੈੱਟ ਹੁੰਦਾ, ਬਿਲਕੁਲ ਫਿਟਿੰਗ 'ਚ ਹੁੰਦਾ। ਇਹ ਹੋ ਗਿਆ ਆਪਣਾ ਫਰੰਟ। ਹੁਣ ਆ ਜਾਓ ਬੈਕ ਸਾਈਡ ਤੇ। ਬੈਕ ਸਾਈਡ ਦਾ ਕਿੱਦਾਂ ਕਰਨਾ, ਆਹ ਜਿਹੜੀ ਤੁਸੀਂ ਨਿਸ਼ਾਨੀ ਲਾਈ ਹੈ ਨਾ, ਇੱਥੇ ਦੋ ਇੰਚ ਦੇ ਹਿਸਾਬ ਨਾਲ ਆਹ ਬੈਕ ਰੱਖਣੀ ਹੈ ਤੁਸੀਂ, ਦੋ, ਆਹ ਦੇਖੋ ਇੱਦਾਂ ਦੋ ਦੋ ਇੰਚ ਦੇ ਹਿਸਾਬ ਤੇ। ਇੱਦਾਂ ਸਾਰੀ ਤੁਸੀਂ ਐਂਡ ਤੱਕ ਦੋ ਤੇ ਨਿਸ਼ਾਨੀ ਲਾ ਲੈਣੀ ਹੈ। ਹੁਣ ਇਹਨੂੰ ਕੀ ਕਰਨਾ ਤੁਸੀਂ, ਆਹ ਜਿਹੜੀ ਦੋ ਤਿੰਨ ਨਿਸ਼ਾਨੀ ਇਹਨੂੰ ਸਾਰੀ ਨੂੰ ਮਿਲਾ ਲੈਣਾ ਆਪਸ 'ਚ। ਆਹ ਦੇਖੋ ਆਹ ਤੇ ਆਹ ਦੋਨੇ ਬਰਾਬਰ ਹੋਣੀਆਂ ਚਾਹੀਦੀਆਂ, ਠੀਕ ਹੈ। ਇੱਧਰ ਦੇਖੋ ਆਹ ਦੋਨੇ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ, ਇਹ ਨਹੀਂ ਵੀ ਇੱਕ ਉੱਪਰ ਆ ਤੇ ਇੱਕ ਥੱਲੇ, ਇੱਦਾਂ ਨਹੀਂ, ਦੋਨੇ ਬਰਾਬਰ ਹੋਣੀਆਂ ਚਾਹੀਦੀਆਂ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕਰਨੀ ਇਹਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨੀ ਆ, ਆਹ ਜਿਹੜੀ ਉੱਪਰਲੀ ਆ, ਮਤਲਬ ਇੱਧਰ ਦੇਖੋ ਧਿਆਨ ਨਾਲ, ਇੱਧਰਲੇ ਪਾਸੇ ਦੇਖੋ, ਆਹ ਜਿਹੜੀ ਉੱਪਰਲਾ, ਆਹ ਉੱਪਰਲਾ ਪਾਸਾ, ਦੋ ਲੇਅਰਾਂ ਚੱਕਾਂਗੇ ਆਪਾਂ ਕੱਪੜੇ ਦੀਆਂ। ਆ ਦੇਖੋ, ਦੋ ਚੱਕੀਆਂ। ਪਹਿਲਾਂ ਤੁਸੀਂ ਪਹਿਲਾਂ ਆਹ ਚੀਜ਼ ਬਹੁਤ ਇੰਪੋਰਟੈਂਟ ਆ, ਜਿਹੜਾ ਇੱਧਰਲਾ ਪਾਸਾ ਨਾ, ਇਹ ਤੁਸੀਂ ਚਾਰੇ ਕੱਪੜੇ ਚੱਕੋ ਤੇ ਇਹਦਾ ਮਾਰਜਨ ਛੱਡ ਕੇ ਅੱਧਾ ਇੰਚ, ਆ ਦੇਖੋ ਧਿਆਨ ਦੇ ਨਾਲ, ਇਹਦਾ ਅੱਧਾ ਇੰਚ ਮਾਰਜਨ ਛੱਡੋਗੇ ਇੱਧਰਲੇ ਪਾਸਿਓਂ ਤੇ ਇਹਦੀ ਕਟਿੰਗ ਕਰ ਦੋਗੇ। ਬੇਸ਼ੱਕ ਤੁਸੀਂ ਇੱਕ ਇੰਚ ਛੱਡਣਾ, ਪੌਣਾ ਇੱਕ ਇੰਚ ਛੱਡਣਾ ਛੱਡ ਲਓ, ਕੋਈ ਚੱਕਰ ਨਹੀਂ। ਜੇ ਤੁਸੀਂ ਮਾਰਜਨ ਵੱਧ ਰੱਖਣਾ ਰੱਖ ਸਕਦੇ ਆ। ਇਹ ਇੱਧਰਲੇ ਪਾਸੇ ਤੁਸੀਂ ਚਾਰੇ ਕੱਪੜਿਆਂ ਦੀ ਕਟਿੰਗ ਕਰਨੀ ਆ। ਆ ਦੇਖੋ, ਬਸ ਇੱਥੋਂ ਤੱਕ ਕਟਿੰਗ ਕਰਨੀ ਹੈ, ਕਿਉਂਕਿ ਉੱਪਰੋਂ ਆਪਾਂ ਪਹਿਲਾਂ ਹੀ ਮਾਰਜਨ ਓਨਾ ਕੁ ਛੱਡਿਆ। ਇਹ ਹੋ ਗਈ ਆਪਣੀ ਇੱਧਰਲੀ ਸਾਈਡ ਤੋਂ ਕਟਿੰਗ। ਇਹ ਚਾਰੇ ਪੱਲਿਆਂ ਦੀ ਕਰਨੀ ਹੈ ਤੁਸੀਂ ਕਟਿੰਗ। ਹੁਣ ਇੱਧਰ ਆ ਜਾਓ। ਆ ਦੋ ਕੱਪੜਿਆਂ ਨੂੰ ਚੱਕੋਗੇ, ਦੋ ਤਿਆਂ ਨੂੰ ਚੱਕੋਗੇ ਇਹਦੀਆਂ ਉੱਪਰ ਨੂੰ। ਜਿਹੜਾ ਹੁਣ ਦੇਖੋ ਆਹ ਚੀਜ਼ ਤੁਹਾਨੂੰ ਕਲੀਅਰ ਕਰਨਾ ਸੀ, ਜਿਹੜਾ ਆਹ ਜਿਹੜਾ ਥੱਲੇ ਕੱਪੜਾ ਫੋਲਡ ਕਰਨ ਨੂੰ ਰੱਖਣਾ ਨਾ, ਫੋਲਡ ਕਰਨ ਨੂੰ ਇਹ ਤੁਸੀਂ ਤਿੰਨ ਇੰਚ ਤੋਂ ਘੱਟ ਨਾ ਰੱਖਿਓ। ਮੇਰੇ ਕੋਲ ਕੱਪੜਾ ਘੱਟ ਸੀ, ਇਸ ਕਰਕੇ ਮੈਂ ਇਹਦਾ ਇਹਦੇ 'ਚ ਜੋੜ ਪੈਣਾ, ਬਸ ਥੱਲੇ ਤੁਸੀਂ ਮੋੜਨ ਵਾਸਤੇ ਤਿੰਨ ਇੰਚ ਦਾ ਮਾਰਜਨ ਰੱਖਣਾ ਨੀਚੇ ਵਾਲੇ ਪਾਸੇ। ਹੁਣ ਆਹ ਵਾਲੀ ਚੀਜ਼ ਚੱਕ ਲਓ, ਦੋ ਕੱਪੜੇ, ਇਹਦਾ ਮਾਰਜਨ ਛੱਡ ਕੇ ਦੋ ਕੱਪੜਿਆਂ ਦਾ, ਮਤਲਬ ਫਰੰਟ ਪਾਸੇ ਦਾ ਦੋ ਇੱਕ ਇੰਚ ਤੁਸੀਂ ਮਾਰਜਨ ਛੱਡੋਗੇ, ਅੱਧਾ ਇੰਚ ਛੱਡ ਲਓ, ਇਦਾਂ ਮਾਰਜਨ ਛੱਡ ਕੇ ਕਟਿੰਗ ਕਰ ਦੋਗੇ। ਥੱਲੇ ਕੱਪੜੇ ਦਾ ਧਿਆਨ ਰੱਖਣਾ, ਥੱਲੇ ਕੱਟ ਨਹੀਂ ਲੱਗਣਾ ਚਾਹੀਦਾ। ਹੁਣ ਆਪਾਂ ਇੱਧਰਲਾ ਪਾਸਾ ਕਰ ਲਾਂਗੇ। ਆ ਦੇਖੋ, ਹੁਣ ਆਪਾਂ ਜਿਹੜਾ ਆਹ ਪਾਸਾ ਇਹਨੂੰ ਆਪਾਂ ਇਸ ਆਹ ਕੱਟ ਲਿਆ ਵਾ, ਠੀਕ ਹੈ। ਆ ਦੇਖੋ, ਫਰੰਟ ਵਾਲੇ ਜਿਹੜੇ ਦੋ ਪਾਸੇ ਆਪਾਂ ਕੱਟ ਲਏ, ਇਹਨੂੰ ਆਪਾਂ ਚੱਕ ਦਾਂਗੇ। ਆ ਦੇਖੋ, ਇਹਨੂੰ ਇਦਾਂ ਆਪਾਂ ਤੈਅ ਕਰ ਦਾਂਗੇ, ਇੱਕ ਵਾਰੀ ਪਾਸੇ ਰੱਖ ਦਾਂਗੇ। ਫਿਰ ਉੱਪਰੋਂ ਕਿੱਦਾਂ ਕਰਨੀ ਆ, ਜਿਹੜਾ ਉੱਪਰਲਾ ਮਾਰਜਨ ਛੱਡਿਆ ਉਹ ਸਾਰਾ ਇਲਾਸਟਿਕ ਦਾ ਛੱਡਿਆ ਆਪਾਂ ਚਾਰ ਇੰਚ, ਉਹ ਤੁਸੀਂ ਚਾਰ ਇੰਚ ਛੱਡ ਲਓ, ਤਿੰਨ ਇੰਚ ਛੱਡਣਾ ਤਿੰਨ ਇੰਚ ਛੱਡ ਲਓ, ਤਿੰਨ ਤੋਂ ਘੱਟ ਨਾ ਛੱਡਿਓ, ਠੀਕ ਹੈ। ਤੁਸੀਂ ਚਾਰ ਵੀ ਛੱਡ ਸਕਦੇ, ਕਿਉਂਕਿ ਮੈਂ ਇਹ ਮਾਰਜਨ ਚਾਰ ਤਾਂ ਛੱਡਿਆ ਕਿਉਂਕਿ ਮੇਰੇ ਕਸਟਮਰ ਦੀ ਥੋੜ੍ਹੀ ਡਿਮਾਂਡ ਸੀ ਵੀ ਮਾਰਜਨ ਜ਼ਿਆਦਾ ਛੱਡਿਓ, ਠੀਕ ਹੈ। ਹੁਣ ਇੱਥੇ ਆ ਜਾਓ ਤੁਸੀਂ, ਜਿਹੜਾ ਨੀਚੇ ਵਾਲਾ ਆਹ ਜਿੱਥੇ ਤੁਸੀਂ ਨਿਸ਼ਾਨੀ ਲਾਈ ਨਾ ਨੀਚੇ ਇਹਦੇ, ਇਸੇ ਤਰੀਕੇ ਨਾਲ ਇਦਾਂ ਨਾਲ ਫੋਲਡ ਕਰ ਲਓ, ਇੱਥੋਂ ਇਦਾਂ ਫੋਲਡ ਕਰ ਲਓ ਤੇ ਨਾਲ ਨਾਲ ਇਹਦੀ ਨਿਸ਼ਾਨੀ ਲਾਈ ਚਲੋ।
ਆਹ ਨਿਸ਼ਾਨੀਆਂ ਨੂੰ ਆਪਸ ਵਿੱਚ ਸਾਰਿਆਂ ਨੂੰ ਮਿਲਾ ਦਿਓ। ਹੁਣ ਇਹਦਾ ਵੀ ਆਪਾਂ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਆਪਾਂ ਮਾਰਜਨ ਛੱਡ ਛੱਡ ਕੇ ਜਿਹੜੀ ਇਹਦੀ ਉਹ ਕਟਿੰਗ ਕਰਨੀ ਆ, ਸੇਮ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਜਾਂ ਇੱਕ ਇੱਕ ਇੰਚ ਦਾ ਮਾਰਜਨ ਜਿੰਨਾ ਤੁਸੀਂ ਛੱਡਣਾ, ਇਸੇ ਤਰ੍ਹਾਂ ਹੀ ਇਹਦੀ ਕਟਿੰਗ ਕਰਨੀ ਹੈ। ਹੁਣ ਆਪਾਂ ਪਿਛਲੀ ਸਾਈਡ ਦੀ ਕਟਿੰਗ ਕਰ ਲਈ ਆ। ਹੁਣ ਜਿਹੜਾ ਫਰੰਟ ਆਪਾਂ ਚੱਕਿਆ ਸੀ ਉਹ ਇਹਦੇ ਉੱਪਰ ਰੱਖ ਦਾਂਗੇ ਦੁਬਾਰਾ ਤੋਂ, ਠੀਕ ਹੈ। ਉੱਪਰਲੇ ਸਾਈਡ ਤੋਂ ਸੈੱਟ ਕਰੋਗੇ ਤੁਸੀਂ, ਬਰਾਬਰ ਕਰਾਂਗੇ। ਇੱਥੇ ਕੀ ਕਰਾਂਗੇ, ਆਪਾਂ ਪੌਂਚੇ ਵਾਲੀ ਸਾਈਡ ਤੇ ਇੱਧਰਲੇ ਪਾਸੇ ਕੱਟ ਲਾ ਦਾਂਗੇ, ਤਾਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਇੰਨਾ ਮਾਰਜਨ ਆਪਣੇ ਕੋਲੇ ਤੇ ਆਪਾਂ ਜੋੜ ਪਾਉਣਾ ਤਾਂ ਆਪਾਂ ਕਿੰਨਾ ਜੋੜ ਪਾ ਸਕਦੇ ਹਾਂ, ਠੀਕ ਹੈ। ਆ ਦੇਖੋ ਦੋਨੇ ਚੀਜ਼ਾਂ ਬਰਾਬਰ ਆਉਂਦੀਆਂ ਪਈਆਂ, ਠੀਕ ਹੈ। ਉੱਪਰਲੀ ਸਾਈਡ ਆ ਜਾਓ, ਉੱਪਰਲੀ ਸਾਈਡ ਆ ਜਾਓ, ਇੱਧਰ ਦੇਖੋ ਆ ਜਿੱਥੇ ਇਲਾਸਟਿਕ ਪਾਉਣੀ ਆ, ਦੇਖੋ ਧਿਆਨ ਦੇ ਨਾਲ ਇਹ ਚੀਜ਼। ਇੱਥੋਂ ਤੁਸੀਂ ਦੋ ਇੰਚ ਦੀ ਤੁਹਾਡੇ ਕੋਲ ਜੇ ਇਲਾਸਟਿਕ ਆ, ਠੀਕ ਹੈ, ਤੇ ਢਾਈ ਇੰਚ ਦਾ ਤੁਸੀਂ ਮਾਰਜਨ ਰੱਖਿਆ ਇਹ ਫਰੰਟ ਤੋਂ। ਜੇ ਤੁਸੀਂ ਬੈਲਟ ਪਾਉਣੀ ਆ, ਬੈਲਟ ਪਾਉਣੀ ਆ ਤਾਂ ਵੀ ਢਾਈ ਤੇ, ਜੇ ਇਲਾਸਟਿਕ ਪਾਉਣੀ, ਇਹ ਤਾਂ ਹੋ ਗਿਆ ਫਰੰਟ। ਇੱਧਰੋਂ ਵੀ ਢਾਈ ਤੇ ਨਿਸ਼ਾਨੀ ਲਾ ਦਿਓ, ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾ ਦਿਓ। ਦੇਖੋ ਆਹ ਤਾਂ ਹੋ ਗਿਆ ਤੁਹਾਡਾ ਜਿਹੜਾ ਤੁਸੀਂ ਫਰੰਟ ਤੇ ਜਿਹੜੀ ਇਲਾਸਟਿਕ ਪਾਉਣੀ ਤੇ ਕੱਟ ਲਾ ਲਓ। ਆਹ ਜਿਹੜਾ ਐਕਸਟਰਾ ਮਾਰਜਨ ਹੈ ਨਾ, ਉੱਪਰ ਕੱਟਣ ਦੀ ਲੋੜ ਨਹੀਂ, ਇਹਨੂੰ ਵਿੱਚੇ ਹੀ ਅੰਦਰ ਹੀ ਕਰ ਦਿਓ, ਇਹਨੂੰ ਅੰਦਰਲੇ ਪਾਸੇ ਹੀ ਫੋਲਡ ਕਰ ਦਿਓ। ਜੇ ਕੱਟਣਾ ਤਾਂ ਕੱਟ ਵੀ ਸਕਦੇ ਆ, ਬਟ ਮੈਂ ਅੰਦਰ ਨੂੰ ਹੀ ਫੋਲਡ ਕਰ ਦਿੰਦੀ ਹੁੰਦੀ ਆ, ਠੀਕ ਹੈ। ਆਹ ਤਾਂ ਆਪਣਾ ਉਹ ਹੋ ਗਿਆ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲਓ। ਹੁਣ ਰਹਿ ਗਈ ਆਹ ਚੀਜ਼, ਠੀਕ ਹੈ। ਇਹਦਾ ਜਿਹੜਾ ਐਕਸਟਰਾ ਫਾਲਤੂ ਜਿਹਾ ਕੱਪੜਾ ਪਹਿਲਾਂ ਪਤਾ ਉਹ ਕੱਟਾਂਗੇ ਤਾਂ ਕਿ ਸਫਾਈ ਜਿਹੀ ਆ ਜੇ। ਆਹ ਉੱਪਰ ਨੂੰ ਫਾਲਤੂ ਜਿਹਾ ਕੱਪੜਾ ਸੀਗਾ ਇਹਦਾ, ਆ ਦੇਖੋ, ਹੋ ਗਿਆ। ਜਿਹੜਾ ਬੈਕ ਆ, ਬੈਕ ਦਾ ਤੁਸੀਂ ਆਹ ਵਾਲੀ ਚੀਜ਼ ਨਹੀਂ ਕੱਟਣੀ ਗੀ, ਉਧਰਲੀ ਸਾਈਡ ਵਾਲੀ ਜਿਹੜੀ ਆਸਣ ਵਾਲੇ ਪਾਸੇ ਆ, ਤੁਸੀਂ ਆਹ ਨਹੀਂ ਕੱਟਣੀ। ਉਹਨੂੰ ਤੁਸੀਂ ਕੀ ਕਰਨਾ ਆ, ਇੱਥੋਂ ਤੁਸੀਂ ਇਹਦੇ ਨਾਲ ਐ ਮਿਲਾ ਦੇਣਾ। ਆ ਦੇਖੋ, ਇਸ ਤਰੀਕੇ ਦੇ ਨਾਲ, ਤਾਂ ਕਿ ਇੱਥੋਂ ਬਰਾਬਰ ਆ ਜੇ ਪਰ ਇੱਧਰੋਂ ਥੋੜਾ ਜਿਹਾ ਵੱਧ ਰਵੇ। ਆ ਦੇਖੋ, ਠੀਕ ਹੈ। ਸੋ ਇਹ ਸੀ ਪ੍ਰੋਪਰ ਹੈਵੀ ਸਾਈਜ਼ ਦੇ ਪਲਾਜ਼ੋ ਦੀ ਕਟਿੰਗ। ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਝ ਆਇਆ ਹੋਊਗਾ ਤੇ ਇਹਦੀ ਸਟਿਚਿੰਗ, ਜੇਬ ਕਿੱਦਾਂ ਲਾਉਣੀ, ਉੱਤੇ ਜਿੱਪ ਕਿੱਦਾਂ ਲਾਉਣੀ ਆ, ਪਰਫੈਕਟ ਪੂਰੀ ਪੈਂਟ ਦੀ ਸ਼ੇਪ ਕਿੱਦਾਂ ਦੇਣੀ ਹੈ, ਮੈਂ ਅਗਲੀ ਵੀਡੀਓ 'ਚ ਅਪਲੋਡ ਕਰ ਦਾਂਗੀ। ਸੋ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਜਿਹੜੀਆਂ ਭੈਣਾਂ ਮੇਰੇ ਤੋਂ ਸਿੱਖਣਾ ਚਾਹੁੰਦੀਆਂ ਨੇ ਲਾਈਵ ਹੋ ਕੇ ਕੋਰਸ, ਠੀਕ ਹੈ, ਤੇ ਉਹ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਬਾਕੀ ਕੁਛ ਕੁ ਭੈਣਾਂ ਦਾ ਮੈਨੂੰ ਮੈਸੇਜ ਆਉਂਦੇ ਆ, ਲਾਈਵ ਨਹੀਂ ਸ਼ੋ, ਕਿ ਮੈਨੂੰ ਥੋੜ੍ਹਾ ਬਿਜ਼ੀ ਸ਼ਡਿਊਲ ਕਰਕੇ ਮੇਰੇ ਤੋਂ ਨਹੀਂ ਹੋਇਆ ਗਿਆ। ਆਪਾਂ ਬਸ ਜਲਦੀ ਸ਼ੁਰੂ ਕਰਦੇ ਹਾਂ। ਤੇ ਪਰਸਨਲੀ ਵੀ ਤੁਸੀਂ ਜੇ ਕੋਈ ਸਿੱਖਣਾ ਚਾਹੁੰਦੇ ਹੋ ਤੇ ਮੈਨੂੰ ਜ਼ਰੂਰ ਮਤਲਬ ਦੱਸੋ ਕਿ ਹਾਂ ਅਸੀਂ ਡਿਜ਼ਾਈਨਿੰਗ ਸਿੱਖਣੀ ਆ ਜਾਂ ਤੁਸੀਂ ਕੀ ਸਿੱਖਣਾ ਚਾਹੁੰਦੇ, ਮੈਨੂੰ ਜ਼ਰੂਰ ਦੱਸੋ। ਉਸ ਤਰੀਕੇ ਦੀ ਆਪਾਂ ਵੀਡੀਓ ਅਪਲੋਡ ਕਰ ਦਿਆ ਕਰਾਂਗੇ। ਸੋ ਜਿਹੜੀਆਂ ਭੈਣਾਂ ਮੇਰੇ ਨਾਲ ਕੰਟੈਕਟ 'ਚ ਰਹਿੰਦੀਆਂ ਨੇ, ਸਿੱਧੂ ਮਨਜੋਤ, ਪ੍ਰਭਜੋਤ, ਜਸਕੌਰ, ਇਹਨਾਂ ਤਿੰਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਮੈਨੂੰ ਬਹੁਤ ਇੱਕ ਕਮਲ ਕਵਲ ਨਾਮ ਦੀ ਭੈਣ ਆ, ਉਹ ਮੈਨੂੰ ਉਹਨਾਂ ਨੇ ਮੈਨੂੰ ਮੈਸੇਜ ਕਰਦੇ ਹੁੰਦੇ ਆ, ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ। ਸੋ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। Thanks for watching Kudrat creation. And ਜੇ ਤੁਸੀਂ ਫਸਟ ਟਾਈਮ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Thank you.